ਬੀਜੇਪੀ ਦੀ ਮੈਂਬਰਸ਼ਿਪ ਤੋਂ ਸੰਜੀਵ ਤਲਵਾੜ ਅਤੇ ਉਹਨਾਂ ਦੀ ਪਤਨੀ ਵੱਲੋਂ ਅਸਤੀਫਾ ਦਿੱਤਾ ਗਿਆ। ਪੇਸ਼ ਹੈ ਰਿਪੋਰਟ।
ਮੇਰੇ ਤੋਂ ਵੀ ਪੈਦਾ ਹੋਈ, ਬਹੁਤਿਆਂ ਦੇ ਪਰਚੇ ਰਜਿਸਟਰ ਹੋਏ, ਬਹੁਤੇ ਲੋਕ ਜੇਲ੍ਹ ਚਲੇ ਗਏ, ਬਹੁਤੇ ਲੋਕ ਘਰ। ਔਰ ਇਹ ਵੀ ਨਾਲ ਨਾਲ ਚਰਚੇ ਆਏ ਕਿ ਸੰਜੀਵ ਤਲਵਾੜ ਕਿਸੇ ਅੰਨਿਆ ਪਾਰਟੀ ਦੇ ਵਿੱਚ। ਪਹਿਲਾ ਪਹਿਲੂ ਮੈਂ ਟੱਚ ਕਰਾਂਗਾ ਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਮੈਂ ਤੇ ਮੇਰੀ ਧਰਮ ਪਤਨੀ ਨੇ ਰਿਜ਼ਾਈਨ ਦਿੱਤਾ ਤੇ ਕਿਉਂ ਦਿੱਤਾ। ਜਿਹੜੇ ਅਜਿਹੇ ਪਹਿਲੂ ਆ, ਬਹੁਤ ਸਾਰੇ ਪਹਿਲੂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਖੁੱਲੀ ਕਿਤਾਬ ਆ, ਪਰ ਕੁਝ ਅਜਿਹੇ ਪਹਿਲੂ ਆ ਔਰ ਮੇਰੇ ਵਿਚਾਰਧਾਰਾ, ਮੇਰੇ ਪਰਿਵਾਰ ਦੀ ਵਿਚਾਰਧਾਰਾ ਜਿਹੜੀ ਸੀ, ਉਹ ਮੈਂ ਕਹੂੰਗਾ ਕਿ ਜਿੱਦਾਂ ਕੋਈ ਜਨਰਲ ਦਾ ਹੈ, ਕੋਈ ਅਨੁਸੂਚਿਤ ਜਾਤੀ ਦਾ ਹੈ। ਅਸੀਂ ਉਦੋਂ ਕੋਸ਼ਿਸ਼ ਕੀਤੀ, ਸਥਾਪਿਤ ਕੀਤਾ। ਮੈਂ ਗੱਲ ਕਿਉਂ ਕਹੀ, ਅੱਜ ਦਸ ਸਾਲ ਬਾਅਦ ਸਰਸੰਘ ਚਾਲਕ ਜੀ ਨੇ ਵਿਜੇ ਦਸ਼ਮੀ ਦੇ ਉੱਪਰ ਇਹ ਗੱਲ ਕੀਤੀ। ਮੈਂ ਚੌਦਾਂ ਸਾਲ ਤੋਂ ਕੀਤਾ, ਮੇਰੀ ਵਿਚਾਰਧਾਰਾ ਇੱਕ ਸੀ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਮੇਰੀ ਵਿਚਾਰਧਾਰਾ ਕਰਕੇ ਮੈਂ ਉੱਥੇ ਸੀ ਆਇਆ ਔਰ ਮੈਂ ਉੱਥੇ ਮੰਨੂਗਾ ਕਿ ਮੇਰੀ ਸਭ ਤੋਂ ਵੱਡੀ ਗਲਤੀ ਕੀ ਰਹੀ ਹੈ, ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਆ, ਕਿ ਮੇਰਾ ਕੰਮ ਕਰਨ ਦੀ ਸਪੀਡ ਬਹੁਤ ਜ਼ਿਆਦਾ ਸੀ। ਕਹ ਲਓ ਤੁਸੀਂ ਕੰਮ ਵੀ ਮੈਂ ਕੀਤਾ। ਇੱਕ ਮੈਂ ਯੂਥ ਡਿਵੈਲਪਮੈਂਟ ਬੋਰਡ ਪੰਜਾਬ ਦਾ ਸੀਨੀਅਰ ਵਾਈਸ ਚੇਅਰਮੈਨ ਰਿਹਾ ਔਰ ਇੱਕ ਡਿਸਪਿਊਟ ਸੈਟਲਮੈਂਟ ਕਮੇਟੀ ਹੁੰਦੀ ਬਿਜਲੀ ਬੋਰਡ ਦੀ, ਮੈਂ ਉਹਦਾ ਚੇਅਰਮੈਨ ਰਿਹਾ ਹੁਸ਼ਿਆਰਪੁਰ ਸਰਕਲ ਹੁਸ਼ਿਆਰਪੁਰ ਦਾ। ਪਰ ਮੈਂ ਅੱਜ ਇੱਥੇ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਬਹੁਤ ਘੱਟ ਬੰਦਿਆਂ ਨੂੰ ਇਸ ਗੱਲ ਬਾਰੇ ਜਾਣਕਾਰੀ ਹੈ ਕਿ ਉਹ ਚੇਅਰਮੈਨੀਆਂ ਮੈਂ ਕਿੱਦਾਂ ਮੇਰੇ ਕੋਲ ਆਈਆਂ। ਮੈਂ ਉੱਥੇ ਮਰਹੂਮ ਅਕਾਲੀ ਨੇਤਾ ਪ੍ਰਕਾਸ਼ ਸਿੰਘ ਬਾਦਲ ਦਾ ਵੀ ਧੰਨਵਾਦ ਕਰੂੰਗਾ ਔਰ ਮੇਰੇ ਸਾਥੀ H S Saini at the time ਉਹ ਐਸਸੀ ਬਿਜਲੀ ਬੋਰਡ ਦੇ ਹੁੰਦੇ ਸੀ, ਉਹਨਾਂ ਦਾ ਵੀ ਧੰਨਵਾਦ ਕਰੂੰਗਾ। ਉਹ ਦੋਨੇ ਹੀ ਚੇਅਰਮੈਨੀਆਂ, ਇੱਕ ਚੇਅਰਮੈਨੀ ਮੈਨੂੰ ਕੇਵਲ ਤੇ ਕੇਵਲ ਐਚ ਐਸ ਸੈਣੀ ਜੀ ਦੀ ਵਜ੍ਹਾ ਨਾਲ ਆਈ। ਉਹਦੇ ਵਿੱਚ ਕਿਉਂ ਆਈ, ਮੈਂ ਕਿਉਂ ਕਦਰ ਕਰਦਾ, ਦੋ ਨਾਮ ਇਹਨਾਂ ਨੇ ਭੇਜੇ, ਪਾਰਟੀ ਦਾ ਪੋਲੀਟੀਕਲ ਕਿਸੇ ਨਾਂ ਨਹੀਂ ਭੇਜਣਾ ਸੀ, ਨਾਮ ਇਹਨਾਂ ਨੇ ਭੇਜੇ ਲਾਲੀ ਬਾਜਵਾ ਜੀ ਦਾ ਔਰ ਮੇਰਾ। ਉਸ ਕਿਉਂਕਿ ਨਵੀਆਂ ਚੇਅਰਮੈਨ ਬਣੀਆਂ ਸੀ। ਇੱਥੇ ਮੈਂ ਲਾਲੀ ਬਾਜਵਾ ਜੀ ਦੀ ਤਾਰੀਫ ਕਰਦਾ, ਜਦੋਂ ਦੋ ਨਾਂ ਗਏ ਤਾਂ ਉਹ ਸੁਖਬੀਰ ਜੀ ਨੂੰ ਕਹਿ ਕੇ ਆਏ ਕਿ ਜੀ ਸੰਜੀਵ ਨੂੰ ਅੱਜ ਕੱਲ੍ਹ ਤੱਕ ਕੱਖ ਨਹੀਂ ਮਿਲਿਆ, ਸੰਜੀਵ ਨੂੰ ਦੇ ਦਿਓ। ਨਰੋਲ ਲਾਲੀ ਬਾਜਵਾ ਜੀ ਦੀ ਉਸ ਵੇਲੇ ਦੇਣ ਸੀ ਮੈਨੂੰ। ਸਮਾਜ 'ਚ ਵੀ ਦੇਖਦੇ ਹੋ ਤਾਂ ਸੰਜੀਵ ਤਲਵਾੜ, ਨੀਤੀ ਤਲਵਾੜ ਨੂੰ ਲੋਕ ਬੀਜੇਪੀ ਔਰ ਬਾਦਲ ਸਾਹਿਬ ਨੇ ਮੈਨੂੰ ਉਸ ਵੇਲੇ ਕਈ ਗੱਲਾਂ 'ਚ ਮੈਨੂੰ ਉਹਨਾਂ ਨੇ ਸਮਝਾਇਆ ਵੀ ਕੀਤਾ ਵੀ, ਤਾਂ ਐਂਡ ਦੇ ਵਿੱਚ ਉਹਨਾਂ ਦੇ ਮਹਿਰੂਮ ਬਾਦਲ ਸਾਹਿਬ ਦੇ ਲਫ਼ਜ਼ ਆ ਔਰ ਇਸ ਗੱਲ ਦਾ ਇੱਕ ਬੀਜੇਪੀ ਨੇਤਾ ਗਵਾਹ ਆ ਜਿਹਨੇ ਆਪਣੇ ਟੈਲੀਫੋਨ ਤੋਂ ਮੇਰੇ ਨਾਲ ਗੱਲ ਕਰਾਈ ਕਿ ਜੇ ਤੈਨੂੰ ਤੇਰੀ ਪਾਰਟੀ ਕੱਖ ਨਹੀਂ ਦੇ ਰਹੀ ਤਾਂ ਮੈਂ ਤੈਨੂੰ ਜ਼ਰੂਰ ਦੇ ਰਿਹਾ। ਤਾਂ ਮੈਂ ਉਹਨੂੰ ਹੱਸ ਕੇ ਕਿਹਾ ਸੀ ਕਿ ਪਿਤਾ ਜੀ ਤੁਹਾਡਾ ਦਿੱਤਾ ਸਾਰਾ ਕੁਝ ਵਾ, ਪਰ ਤੁਸੀਂ ਵੀ ਇਸ ਕਰਕੇ ਦੇ ਰਹੇ ਆ ਕਿ ਮੈਂ ਸ਼ਾਇਦ ਭਾਜਪਾ 'ਚ ਹਾਂ, ਇਸ ਕਰਕੇ ਮੈਂ ਹੱਸ ਕੇ ਉਹਨਾਂ ਨੂੰ ਗੱਲ ਕਹੀ ਸੀ। ਸੋ ਦੋਨੇ ਚੇਅਰਮੈਨੀਆਂ ਜਿਹੜੀਆਂ ਮੈਨੂੰ ਸੀ, ਇੱਕ ਲਾਲੀ ਬਾਜਵਾ ਔਰ ਸੈਣੀ ਸਾਹਿਬ ਦੀ ਦੇਣ ਸੀ, ਦੂਸਰੀ ਚੇਅਰਮੈਨੀ ਜਿਹੜੀ ਮੈਨੂੰ ਸੀ ਉਹ ਮੈਨੂੰ ਨਰੋਲ ਬਾਦਲ ਸਾਹਿਬ ਦੀ ਦੇਣ ਸੀ।
ਪ੍ਰੈਸ ਕਾਨਫਰੰਸ ਅੱਜ ਕੀਤੀ ਹੈ ਤੁਸੀਂ, ਕੀ ਮੁੱਦਾ ਸੀ ਮੇਨ, ਕੀ ਕਾਰਨ ਸੀ?
ਹੂੰ ਮੁੱਦਾ ਇਹ ਸੀ ਕਿ ਪਿਛਲੇ ਦਿਨੀ ਤੁਸੀਂ ਅਖਬਾਰਾਂ 'ਚ ਕੁਝ ਹੋਰ ਇੱਧਰ ਤੋਂ ਦੇਖਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਜਿਹੜੀ ਮੈਂਬਰਸ਼ਿਪ ਆ, ਅਸੀਂ ਉਹ ਤੋਂ ਰਿਜ਼ਾਈਨ ਕਰ ਦਿੱਤਾ। ਬਿਲਕੁਲ ਠੀਕ ਗੱਲ ਆ, ਅਸੀਂ ਉਸ ਤੋਂ ਕੀਤਾ, ਲੇਕਿਨ ਮੈਂ ਹਜੇ ਉਹ ਡਿਸਕਲੋਜ਼ ਨਹੀਂ ਸੀ ਕੀਤਾ ਰਿਜ਼ਾਈਨ, ਲੇਕਿਨ ਚਲੋ ਤੁਹਾਡੇ ਸੋਰਸਸ ਹੁੰਦੇ ਆ, ਉਹਨਾਂ ਤੋਂ ਆ ਗਿਆ। ਮੈਂ ਤਾਂ ਅੱਜ ਪੱਤਰਕਾਰ ਵਾਰਤਾ 'ਚ ਹੀ ਕਰਨਾ ਸੀ। ਮੁੱਦਾ ਇਹ ਸੀਗਾ ਕਿ ਮੈਂ ਅੱਜ ਜੋ ਸੰਖੇਪ 'ਚ ਦੱਸਿਆ ਤੁਹਾਨੂੰ, ਉਹਦਾ ਛੋਟਾ ਜਿਹਾ ਤੁਹਾਨੂੰ ਦੱਸ ਦਿੰਦਾ। ਮੈਂ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸਿਪਾਹੀ ਹਾਂ, ਸ਼ੁਰੂ ਤੋਂ ਮੈਂ ਉਹਦਾ ਸਿਪਾਹੀ ਰਿਹਾ ਔਰ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਿਪਾਹੀ ਹੋਣ ਦੇ ਨਾਤੇ ਮੈਂ ਸੰਘ ਨੂੰ ਜਿਹੜਾ ਮੈਨੂੰ ਨਹੀਂ ਚੁਣਿਆ ਸੰਘ ਨੇ, ਮੈਂ ਸੰਘ ਨੂੰ ਚੁਣਿਆ। ਕਿੱਦਾਂ ਚੁਣਿਆ? ਮੇਰੀ ਉਹਨਾਂ ਨਾਲ ਵਿਚਾਰਧਾਰਾ ਜਿਹੜੀ ਸੀ ਮਿਲਦੀ ਸੀ, ਇੱਕ ਮੁੱਠ ਵਿਚਾਰਧਾਰਾ ਸੀ। ਫੋਰ ਐਗਜ਼ਾਮਪਲ, ਅਸੀਂ ਸਾਡੇ ਜਿਹੜਾ ਮੇਰਾ ਜੱਦੀ ਪਿੰਡ ਆ, ਉਹਦੇ ਵਿੱਚ ਜਨਰਲ ਧਰਮਸ਼ਾਲਾ, ਐਸਸੀ ਧਰਮਸ਼ਾਲਾ, ਇੱਦਾਂ ਅਲੱਗ-ਅਲੱਗ ਸਾਰੇ ਪਿੰਡਾਂ 'ਚ ਹੁੰਦੀਆਂ। ਤਾਂ ਮੇਰਾ ਉਦੋਂ ਚੌਦਾਂ ਸਾਲ ਪਹਿਲਾਂ ਸੀਗਾ ਕਿ ਇਹਨੂੰ ਇਕੱਠਾ ਕਰੀਏ, ਤਾਂ ਅਸੀਂ ਇਕੱਠਾ ਕਰਨ ਵਾਸਤੇ ਪ੍ਰਯਾਸ ਕੀਤਾ, ਸਫਲ ਰਹਿ ਗਏ। ਦਸ ਸਾਲ ਪਹਿਲਾਂ ਰੱਬ ਨੇ ਸਾਡੇ ਕੋਲ ਇੱਕ ਮੰਦਰ ਦਾ ਨਿਰਮਾਣ ਕਰਵਾਇਆ, ਸਨਾਤਨੀ ਮੰਦਰ, ਪਹਿਲਾ ਸਨਾਤਨੀ ਮੰਦਰ ਹੈ ਜਿਹਦੇ ਅੰਦਰ ਤੁਹਾਨੂੰ ਮਹਾਂਰਿਸ਼ੀ ਵਾਲਮੀਕੀ ਦਾ ਮੰਦਰ ਵੀ ਨਾਲ ਮਿਲਦਾ, ਕਿਉਂਕਿ ਅਸੀਂ ਸਾਨੂੰ ਸੀਗਾ ਕਿ ਸਮਰਸਤਾ ਤਾਂ ਹੀ ਆਉਣੀ ਆ ਜੇ ਅਸੀਂ ਇਹ ਕੰਮਾਂ ਨੂੰ ਕਰਾਂਗੇ। ਮੈਂ ਗੱਲ ਕਿਉਂ ਦੱਸੀ ਆ, ਹੁਣ ਤੁਸੀਂ ਦੇਖੋ ਦਸ ਸਾਲ ਪਹਿਲਾਂ ਜਿਹੜਾ ਸਾਡਾ ਪ੍ਰਯਾਸ ਸੀਗਾ, ਉਸ ਪ੍ਰਯਾਸ ਨੂੰ ਪਰਮ ਪੂਜੀਏ ਸਰ ਸੰਘ ਚਾਲਕ ਜੀ ਨੇ ਇਸ ਵਿਜੇ ਦਸ਼ਮੀ ਦੇ ਉੱਪਰ ਉਹਨਾਂ ਨੇ ਖੁਦ ਇਹ ਗੱਲ ਕਹੀ ਕਿ ਸਾਡਾ ਮੰਦਰ ਇੱਕ ਹੋਣਾ ਚਾਹੀਦਾ, ਸਾਡਾ ਨਲਕਾ ਇੱਕ ਹੋਣਾ ਚਾਹੀਦਾ, ਸਾਡਾ ਸ਼ਮਸ਼ਾਨ ਘਾਟ ਇੱਕ ਹੋਣਾ ਚਾਹੀਦਾ। ਮੇਰਾ ਕੀ ਕਹਿਣ ਦਾ ਭਾਵ ਸੀ, ਮੇਰੀ ਵਿਚਾਰਧਾਰਾ ਸੀ ਤਾਂ ਮੈਂ ਸੰਘ 'ਚ ਸੀਗਾ, ਮੇਰੀ ਵਿਚਾਰਧਾਰਾ ਸੀ ਸੇਮ ਇੱਦਾਂ ਹੀ ਤਾਂ ਮੈਂ ਭਾਜਪਾ 'ਚ ਸੀ। ਮੈਂ ਦੇਸ਼ ਭਗਤੀ ਦੇ ਕੌਮ, ਮੈਨੂੰ ਖੁਦ ਜਿਹੜੇ ਮੇਰੇ ਸੁਪਨੇ ਸੀ ਜਾਂ ਉਹ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਸੀ, ਭਾਰਤੀ ਜਨਤਾ ਪਾਰਟੀ ਉਹਨੂੰ ਪੂਰਾ ਕਰ ਰਹੀ ਸੀ ਤੇ ਮੈਂ ਉਹ ਭਾਰਤੀ ਜਨਤਾ ਪਾਰਟੀ ਨਾਲ ਕੰਮ ਕਰਦੇ ਹੋਏ ਅੱਗੇ ਵਧਿਆ। ਉੱਨੀ ਸੌ ਅਠਾਨਵੇਂ 'ਚ ਮੈਂ ਐਕਟਿਵ ਪੋਲਿਟਿਕਸ 'ਚ ਆਇਆ ਔਰ ਆਉਂਦੇ ਹੀ ਸਭ ਤੋਂ ਵੱਡੀ ਜਿਹੜੀ ਮੇਰੀ ਗਲਤੀ ਸੀ ਕਿ ਮੇਰੀ ਸਪੀਡ ਬਹੁਤ ਜ਼ਿਆਦਾ ਸੀ ਕੰਮ ਕਰਨ ਦੀ, ਔਰ ਉਸ ਸਪੀਡ ਦੇ ਕਾਰਨ ਬਹੁਤ ਸਾਰੇ ਜਿਹੜੇ ਅਵਸਰਵਾਦੀ ਨੇਤਾ ਕਹੂੰਗਾ ਉਹਨਾਂ ਨੂੰ ਮੇਰੇ ਕੋਲੋਂ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ। ਉਹ ਮੇਰੇ ਤੋਂ ਹੀ ਨਹੀਂ ਹੋਈ, ਬਹੁਤ ਸਾਰੇ ਪਰਿਵਾਰ ਵੀ ਇੱਦਾਂ ਦੇ ਆ ਜਿਨ੍ਹਾਂ ਤੋਂ ਉਹਨਾਂ ਨੂੰ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ ਔਰ ਉਹਨਾਂ ਪਰਿਵਾਰਾਂ ਨੂੰ ਵੀ ਉਹਨਾਂ ਨੇ ਘਰ ਬਿਠਾ ਦਿੱਤਾ। ਪਰ ਮੈਂ ਕਾਰਜਕਰਤਾਵਾਂ ਦਾ ਜੋਸ਼, ਸਾਥੀਆਂ ਦਾ ਪ੍ਰੇਮ, ਕੰਮ ਕਰਨ ਦੀ ਕਪੈਸਿਟੀ, ਉਹਨੇ ਮੈਨੂੰ ਲਗਾਤਾਰ ਜਿੰਦਾ ਰੱਖਿਆ। ਔਰ ਮੈਂ ਤੁਹਾਨੂੰ ਹੈਰਾਨੀ 'ਚ ਗੱਲ ਦੱਸ ਦਵਾਂ, ਜਿਸ ਸੰਜੀਵ ਤਲਵਾਰ ਨੂੰ ਤੁਸੀਂ ਭਾਜਪਾ ਦਾ ਨੇਤਾ, ਭਾਜਪਾ ਦਾ ਲੀਡਰ ਮੰਨਦੇ ਆ ਔਰ ਜਿਹਦੇ ਵਿੱਚ ਭਾਜਪਾ ਦੇਖਦੇ ਆ, ਔਰ ਜਿਹਨੇ ਆਪਣੇ ਕੰਮਾਂ ਨਾਲ ਕਦੀ ਅਹਿਸਾਸ ਨਹੀਂ ਹੋਣ ਦਿੱਤਾ ਅੱਜ ਤੱਕ, ਮੈਂ ਦੋ ਹਜ਼ਾਰ ਪੰਜ ਤੋਂ ਲੈ ਕੇ ਟਿਲ ਟੂਡੇ ਕਦੀ ਵੀ ਭਾਰਤੀ ਜਨਤਾ ਪਾਰਟੀ ਦੇ ਆਫਿਸ ਨਹੀਂ ਗਿਆ, ਕਿਉਂਕਿ ਮੈਨੂੰ ਆਪਣੇ ਆਪ ਨੂੰ ਰਿਕੋਗਨਾਈਜ਼ ਕਰਾਉਣ ਦੇ ਵਿੱਚ ਇਹਨਾਂ ਲੋਕਾਂ ਨੇ ਬੜੀਆਂ ਅੜਚਣਾਂ ਪੈਦਾ ਕੀਤੀਆਂ। ਮੀਨ ਟਾਈਮ ਮੇਰੀ ਧਰਮ ਪਤਨੀ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਜੋ ਮੈਂ ਗਲਤੀ ਕੀਤੀ, ਸੇਮ ਗਲਤੀ ਮੇਰੀ ਧਰਮ ਪਤਨੀ ਨੇ ਕੀਤੀ, ਕਿਉਂਕਿ ਸਾਡੇ ਜੀਨ 'ਚ ਆ, ਅਸੀਂ ਕੰਮਾਂ ਤੋਂ ਪਿੱਛੇ ਨਹੀਂ ਹਟਦੇ, ਸਮਾਜ ਦੇ ਕਾਰਜ ਤੋਂ ਪਿੱਛੇ ਨਹੀਂ ਹਟਦੇ, ਪਰ ਆਪਣੇ ਕੀਤੇ ਗਏ ਸਾਰੇ ਕੰਮਾਂ ਦਾ ਸ਼੍ਰੇਅ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਆਏ ਹਾਂ। ਇਹਨੇ ਵੀ ਕੰਮ ਬਹੁਤ ਕੀਤਾ ਔਰ ਅੱਛੀ ਲੀਡਰ ਆਪਣੇ ਆਪ ਨੂੰ ਪੰਜ ਸਾਲ 'ਚ ਇਹਨੇ ਸਟੈਬਲਿਸ਼ ਕੀਤਾ। ਇਸ ਗੱਲ ਦੇ ਗਵਾਹ ਮੈਂ ਨਹੀਂ ਹਾਂ, ਤੁਸੀਂ ਆ ਸਾਰੇ। ਹੋਇਆ ਕਿ ਚੇਂਜ ਸੁਭਾਵਿਕ ਆ, ਉਸ ਉਸ ਚੇਂਜ ਦੇ ਵਿੱਚ ਦੋ ਟਰਮਾਂ ਇੱਦਾਂ ਦੀਆਂ ਆਈਆਂ ਕਿ ਨੀਤੀ ਨੂੰ ਦੋ ਟਰਮਾਂ ਦੇ ਵਿੱਚ ਜਿੱਦਾਂ ਮੱਖਣ ਚੋਂ ਵਾਲ ਕੱਢੀ ਦਾ, ਸਾਡੇ ਪਰਿਵਾਰ ਨੂੰ ਇੱਦਾਂ ਹੀ ਮੱਖਣ ਚੋਂ ਵਾਲ ਕੱਢ ਕੇ ਬਾਹਰ ਬਿਠਾ ਦਿੱਤਾ। ਚੇਂਜ ਸੁਭਾਵਿਕ ਆ, ਅਸੀਂ ਵੀ ਮੰਨਿਆ ਕਿ ਚਲੋ ਸਾਰੇ ਥੋੜ੍ਹੀ ਐਡਜਸਟ ਹੋਣੇ ਆ, ਪਰ ਜਦੋਂ ਮੈਨੂੰ ਹੌਲੀ ਹੌਲੀ ਜਾਣਕਾਰੀ ਹਾਸਲ ਹੋਈ ਕਿ ਸਾਨੂੰ ਕੇਵਲ ਇਸ ਕਰਕੇ ਦੁਬਾਰਾ ਕੱਢਿਆ ਗਿਆ ਕਿ ਸਾਡੇ ਉੱਪਰ ਇੱਕ ਇਲਜ਼ਾਮ ਲਗਾ ਦਿੱਤਾ। ਉਹ ਇਲਜ਼ਾਮ ਜਿਸ ਨੀਤੀ ਨੇ ਲਗਾਤਾਰ ਦੋ ਮਹੀਨੇ ਕਿਸਾਨ ਅੰਦੋਲਨ ਦੇ ਵਿੱਚ ਕੋਵਿਡ ਦਾ ਬਹਾਨਾ ਲੈ ਕੇ ਹਰ ਰੋਜ਼ ਭਖਦੀ ਗਰਮੀ ਦੇ ਵਿੱਚ ਜਦੋਂ ਫਸਲ ਦੀ ਕਟਾਈ ਹੁੰਦੀ ਸੀ, ਤੁਸੀਂ ਗਵਾਹ ਸਾਰੇ ਇਸ ਗੱਲ ਦੇ, ਹਰ ਪਿੰਡ 'ਚ ਪਾਰਟੀ ਦਾ ਝੰਡਾ ਡੰਡਾ ਨਾਲ ਲਿਜਾ ਕੇ ਕਿਸਾਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਸਮਝਾਉਂਦੀ ਵੀ ਰਹੀ, ਕੋਵਿਡ ਦੀਆਂ ਦਵਾਈਆਂ ਵੀ ਦਿੰਦੇ ਰਹੇ, ਕੋਵਿਡ ਦੇ ਕਾਢੇ ਵੀ ਪਿਲਾਉਂਦੀ ਰਹੀ ਔਰ ਡਟ ਕੇ ਇਹਨੇ ਕੰਮ ਕੀਤਾ। ਇਹ 'ਤੇ ਇਲਜ਼ਾਮ ਲਗਾਤਾ ਕਿ ਕਿਸਾਨ ਅੰਦੋਲਨ ਦੇ ਵਿੱਚ ਨੀਤੀ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸੀ ਅਸਤੀਫਾ ਦੇ ਦਿੱਤਾ ਸੀ। ਔਰ ਮੈਨੂੰ ਇਸ ਤੋਂ ਵੱਡੇ ਵੀ ਦੁੱਖ ਦੀ ਗੱਲ, ਚਲੋ ਇਲਜ਼ਾਮ ਲਗਾਉਣਿਆਂ ਨੇ ਇਲਜ਼ਾਮ ਲਗਾ ਦਿੱਤਾ, ਪਰ ਜਿਹਨਾਂ ਲੋਕਾਂ ਨੇ ਇਲਜ਼ਾਮ ਸੁਣਿਆ ਉਹਨਾਂ ਨੇ ਟਿਲ ਟੂਡੇ ਅੱਜ ਤੱਕ ਵੀ ਸਾਡੇ ਕੋਲੋਂ ਇੱਕ ਵਾਰੀ ਵੀ ਇਹ ਪੁੱਛਣਾ ਨਹੀਂ ਚਾਹਿਆ ਕਿ ਤੁਸੀਂ ਇਹ ਕੀਤਾ ਸੀ। ਸੋ ਮੈਂ ਅਠਾਰਾਂ ਸਾਲ ਸੰਘਰਸ਼ ਕੀਤਾ, ਮੇਰੇ ਕੀਤੇ ਉਹ ਸੰਘਰਸ਼ ਆਸੁਰੱਖਿਆ ਦੀ ਭਾਵਨਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ, ਜਿਹੜੇ ਲੋਕ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੱਦਾਂ ਦੀਆਂ ਵੈਬਸਾਈਟ ਜਿਹੀਆਂ ਬਣਾ ਕੇ ਸਾਡੇ ਖਿਲਾਫ ਲਗਾਤਾਰ ਲਿਖਦੇ ਆ, ਮੋਰਲ ਡਾਊਨ ਕਰਨ ਦੀ ਕੋਸ਼ਿਸ਼ ਕਰਦੇ ਆ, ਕੇਵਲ ਆਪਣਾ ਜਿਹੜਾ ਉਹਨਾਂ ਦਾ ਆਧਾਰ ਖੋ ਚੁੱਕਾ, ਧਰਾਤਲ 'ਤੇ ਆ ਚੁੱਕੇ ਆ, ਉਹ ਆਸੁਰੱਖਿਆ ਦੀ ਭਾਵਨਾ ਕਿ ਅਸੀਂ ਕਿਤੇ ਉਹਨਾਂ ਨੂੰ ਕੱਟ ਨਾ ਦਈਏ, ਉਹਨੂੰ ਦੂਰ ਕਰਨ ਵਾਸਤੇ ਉਹਨਾਂ ਨੇਤਾਵਾਂ ਨੇ ਜਿਹੜਾ ਆ ਮੇਰੇ ਨਾਲ ਜੋ ਕੀਤਾ ਉਹ ਮੇਰੇ ਪਰਿਵਾਰ ਨਾਲ ਅੱਗੇ ਨਾ ਹੁਣ ਹੋਵੇ, ਮੇਰਾ ਪਰਿਵਾਰ ਉਹ ਯਾਤਨਾ ਨਾ ਝੇਲੇ, ਮੇਰਾ ਪਰਿਵਾਰ ਉਹਨਾਂ ਹਾਲਾਤਾਂ ਤੋਂ ਨਾ ਲੰਘੇ, ਮੇਰੀ ਧਰਮ ਪਤਨੀ ਵੀ ਓਨਾ ਹੀ ਸੰਘਰਸ਼ ਕਰੇ। ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਅਸੀਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਰਿਜ਼ਾਈਨ ਕਰਨਾ ਉਚਿਤ ਸਮਝਿਆ, ਇਸ ਕਰਕੇ ਅਸੀਂ ਉਸ ਤੋਂ ਰਿਜ਼ਾਈਨ ਕੀਤਾ।
ਇੱਕ ਅ, ਲੋਕਾਂ ਵਿੱਚ ਵੀ ਪਾਈ ਜਾ ਰਹੀ ਕਿ ਸ਼ਾਇਦ ਤੁਸੀਂ ਅਕਾਲੀ ਦਲ 'ਚ ਜਾ ਰਹੇ ਹੋ ਜਾਂ ਹੋਰ ਪਾਰਟੀ ਜਾ ਰਹੇ ਹੋ, ਇਸ ਕਰਕੇ ਤੁਸੀਂ ਰਿਜ਼ਾਈਨ ਕੀਤਾ।
ਦੇਖੋ, ਅਸੀਂ ਸਮਾਜਿਕ ਕਾਰਜਕਰਤਾ ਹਾਂ ਔਰ ਸਾਡਾ ਸਮਾਜਿਕ ਸਾਲ 'ਚ ਸੋਲਾਂ ਮਹੀਨੇ ਬਾਰਾਂ ਮਹੀਨੇ ਹੁੰਦੇ ਆ, ਅਸੀਂ ਸੋਲਾਂ ਸਾਲਾਨਾ ਵੱਡੇ ਕਾਰਜਕ੍ਰਮ ਕਰਦੇ ਹਾਂ। ਸਮਾਜ ਦੇ ਹਰ ਵਰਗ ਦਾ ਅਸੀਂ ਕਾਰਜਕ੍ਰਮ ਕਰਦੇ ਹਾਂ, ਚਾਹੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਹੋਵੇ, ਸ਼੍ਰੀ ਵਾਲਮੀਕੀ ਜੀ ਮਹਾਰਾਜ ਦਾ ਹੋਵੇ, ਛੋਟੇ ਸਾਹਿਬਜ਼ਾਦਿਆਂ ਦਾ ਹੋਵੇ, ਜਨਮ ਅਸ਼ਟਮੀ ਹੋਵੇ, ਇਹਦੇ ਨਾਲ ਨਾਲ ਹੋਰ ਵੀ ਸਮਾਜਿਕ ਅਸੀਂ ਕਾਰਜ ਕਰਦੇ ਹਾਂ। ਉਹ ਸਮਾਜਿਕ ਕਾਰਜ ਸਾਡੀ ਸਪੀਡ ਜਿਹੜੀ ਸੀ ਪਹਿਲਾਂ ਨਾਲੋਂ ਤਿੱਗਣੀ ਹੋਏਗੀ। ਰਹੀ ਗੱਲ ਮੇਰਾ ਪੋਲੀਟੀਕਲ ਭਵਿੱਖ ਕੀ ਆ, ਤਾਂ ਉਸ ਪੋਲੀਟੀਕਲ ਭਵਿੱਖ ਲਈ ਮੇਰਾ ਜਿੰਨਾ ਪਰਿਵਾਰ ਇੱਥੇ ਬੈਠਾ, ਕਿਉਂਕਿ ਮੇਰੇ ਹਰ ਫੈਸਲੇ ਦੇ ਵਿੱਚ ਇਹਨਾਂ ਪਰਿਵਾਰਾਂ ਦੀ, ਇਹਨਾਂ ਦੀ ਜਿਹੜੀ ਸ਼ਮੂਲੀਅਤ ਆ, ਇਹਨਾਂ ਦੀ ਜਿਹੜੀ ਸੋਚ ਆ, ਇਹਨਾਂ ਦੀ ਜਿਹੜਾ ਦੇਣ ਆ, ਉਹ ਮੇਰੇ ਲਈ ਮਹੱਤਵਪੂਰਨ ਰਹੀ ਆ। ਅੱਗੇ ਤੋਂ ਵੀ ਜੋ ਮੇਰਾ ਪਰਿਵਾਰ ਮੈਨੂੰ ਉਹਨਾਂ ਫੈਸਲਿਆਂ 'ਚ।